ਹਾਂਜੀ ਵੀ ਦੋਸਤੋ, ਅੱਜ ਤੁਹਾਨੂੰ ਲੈ ਚੱਲਦੇ ਹਾਂ Pune ਦੇ ਕਿਸਾਨ ਮੇਲੇ ਤੇ। ਸੋ ਅਸੀਂ ਐਂਟਰੀ ਕਰਾ ਲਈ ਆ, ਐਂਟਰੀ ਕਰਾ ਲਈ ਅਸੀਂ ਮਲਟੀ ਡੇਜ਼, ਮਤਲਬ ਜ਼ਿਆਦਾ ਦਿਨਾਂ ਲਈ ਤਿੰਨ ਸੌ ਰੁਪਈਆ, ਮਤਲਬ ਇੱਕ ਦਿਨ ਦਾ ਡੇਢ ਸੌ ਹੈ, ਜੇ ਤਿੰਨ ਸੌ ਦਿੰਦੇ ਤਾਂ ਪੰਜ ਦਿਨਾਂ ਦੀ ਐਂਟਰੀ ਮਿਲ ਜਾਂਦੀ। ਵੜਦਿਆਂ ਸਾਰ ਸਾਨੂੰ ਕ੍ਰੋਸ ਕਰਦਾ ਜਿਹੜਾ ਕਿ ਸਾਰਾ ਇੱਥੇ ਮਿਲੂਗਾ ਐਗਜੀਬਿਸ਼ਨ ਦੇ ਵਿੱਚ, ਜਿਹੜੇ ਇਹ ਪਾਵਰ ਟਿਲਰ ਬਣਾਉਂਦੇ ਆ। ਹੁਣ ਪਹਿਲਾਂ ਦੇਖੋ ਟਰੈਕਟਰ ਵਗੈਰਾ ਤਿਆਰ ਕਰਦੇ ਰਹੇ ਅਤੇ ਹੁਣ ਆਹ ਨਿੱਕੀਆਂ ਨਿੱਕੀਆਂ ਮਸ਼ੀਨਾਂ ਤਿਆਰ ਕਰਨ ਲੱਗ ਗਏ ਆ, ਜਿਹੜੀਆਂ ਕਿ ਇੱਕ ਸਾਈਡ 'ਤੇ ਗੱਟਾ ਲੱਗ ਜਾਂਦਾ ਇਹਨਾਂ ਦੇ, ਅਤੇ ਇਹਨਾਂ ਦੀ ਵੀ ਆਪਾਂ ਵੀਡੀਓ ਕਰਾਂਗੇ ਜਲਦੀ। ਅਤੇ ਬਾਕੀ ਇਹਨਾਂ ਦੇ ਜਿਹੜੇ ਪਾਵਰ ਟਿਲਰ ਆ, ਦੇਖੋ ਵੱਡੇ ਟਰੈਕਟਰਾਂ ਤੋਂ ਛੋਟੀਆਂ ਚੀਜ਼ਾਂ 'ਤੇ ਆ ਗਏ, ਕਿਉਂਕਿ ਇੱਧਰਲੀ ਸਾਈਡ ਹੋ ਸਕਦਾ ਇਹਨਾਂ ਦੀਆਂ ਜ਼ਿਆਦਾ ਇਹ ਚੀਜ਼ਾਂ ਵਿਕਦੀਆਂ ਹੁਣ। ਮਹਾਰਾਸ਼ਟਰ ਵਾਲੀ ਸਾਈਡ ਆਹ ਮਸ਼ੀਨਾਂ ਚੈਨ ਵਾਲੀ, ਉਹ ਟਾਇਰਾਂ ਵਾਲੀ ਸੀਗੀ। ਅਤੇ ਇਹਦੇ ਵਿੱਚ ਬਸ ਇੱਦਾਂ ਵੀ ਇਹ 'ਚ ਗੱਟਾ ਲੱਗ ਜਾਂਦਾ ਗਾ ਨਾਲ, ਅਤੇ ਸਾਹਮਣੇ ਮਹਿੰਦਰਾ ਸਵਰਾਜ ਦਾ ਜਿਹੜਾ ਆ ਜਾਂਦਾ ਗਾ। ਇਹਦੇ ਵਿੱਚ ਸਾਨੂੰ ਜਿਹੜਾ ਦੇਖਣ ਨੂੰ ਮਿਲਿਆ ਇੱਕ ਤਾਂ
ਹੁਣ ਕਿੰਨਾ ਚੇਂਜ ਹੋ ਗਿਆ ਅਕਸ਼ੇ ਓਏ? ਓਜਾ ਆਇਆ ਖੜਾ, ਆ ਜਾ ਇੱਧਰ, ਪਹਿਲਾਂ ਮਾੜੇ ਝਾਤੀ ਮਰਾਏਗੇ। ਲੈ ਵੀ ਮਿੱਤਰੋ, ਹੈ ਦੋ ਸੌ ਪੈਂਹਠ D I X plus orchard ਬਣਾਦਾ ਨਾ, ਮਤਲਬ ਕੰਪਰੈਸ ਕਰਤਾ ਨੇ ਹਨਾ, ਮਿੰਨੀ ਕੱਢਤਾ ਇਹਨਾਂ ਨੇ। ਪਾਵਰ ਉਨੀ ਰਹੂਗੀ ਇਹ ਹੈ। ਠੀਕ ਆ ਯਾਰ, ਕਿਆ ਬਾਤਾਂ ਨੇ। ਇਹਦਾ ਵੀ ਆਪਾਂ ਪਾਵਾਂਗੇ ਰਿਵਿਊ। ਬਾਕੀ ਇੱਕ ਇਹਨਾਂ ਦਾ ਓਜਾ ਖੜਾ ਗਾ, ਓਜਾ ਜਿਹੜਾ ਇਹਨਾਂ ਨੇ ਅਫ- ਅਫਰੀਕਾ ਦੇ ਵਿੱਚ ਲਾਂਚ ਕੀਤਾ ਸੀਗਾ ਤੇ ਹੁਣ ਇਹ Pune ਮੇਲੇ 'ਚ ਸਾਨੂੰ ਦੇਖਣ ਨੂੰ ਮਿਲਿਆ। ਇਹਦਾ ਵੀ ਤੁਹਾਨੂੰ ਰਿਵਿਊ, ਕਿਉਂਕਿ ਇੱਥੇ ਕਸਟਮਰ ਕਾਫੀ ਇਹਨਾਂ ਦੀ ਉਹ ਆ। ਤਿੰਨ ਸਿਲੰਡਰ ਦੇ ਵਿੱਚ ਆਉਂਦਾ ਇਹ, ਬਾਰਾਂ ਫਾਰਵਰਡ ਬਾਰਾਂ ਰਿਵਰਸ ਸਪੀਡਾਂ ਦੇ ਵਿੱਚ। ਦੇਖੋ
ਮਹਿੰਦਰਾ ਓਜਾ, ਇਹ ਹੈਗਾ ਜੀ ਇਕੱਤੀ ਛੱਤੀ। ਇਹਦੇ ਵਿੱਚ ਲਿਫਟ ਆ ਜਿਹੜੀ ਆਟੋਮੈਟਿਕ ਹੀ ਆ, ਸਾਰੇ ਬਟਨਾਂ 'ਤੇ ਕੰਮ ਕਰਦੀ ਆ। ਤੁਸੀਂ ਦੇਖ ਸਕਦੇ ਹੋ ਉੱਪਰ ਹੀ ਇੱਕ ਮਡਗਾਰਡ 'ਤੇ ਦਿੱਤਾ ਹੋਇਆ ਸਾਰਾ ਕੰਟਰੋਲ। ਆਪਣੇ ਆਪ ਜੇ ਆਪਾਂ ਚੱਕਦੇ ਹਾਂ, ਮੋੜਦੇ ਹਾਂ ਬ੍ਰੇਕਾਂ, ਤਾਂ ਉਦੋਂ ਆਪਣੇ ਆਪ ਬ੍ਰੇਕ ਵੀ ਲੱਗਦੇ ਆ।
ਬਹੁਤ ਸੋਹਣਾ ਹੈ।
ਪੀ ਟੀ ਓ ਬੰਦ ਹੋ ਜਾਂਦੀ ਹੈ, ਫਿਰ ਜਦੋਂ ਆਪਾਂ ਸਿੱਧਾ ਕਰ ਦਿੰਦੇ ਹਾਂ ਪੀ ਟੀ ਓ ਚੱਲ ਪੈਂਦੀ ਆ, ਇਹੋ ਜਿਹਾ ਕੁਛ ਆ। ਬਾਕੀ ਇੱਧਰ ਫੁਹਾਰੇ ਵਗੈਰਾ ਜਿਹੜਾ ਸਿ ਸਿਸਟਮ ਬਹੁਤ ਸੋਹਣਾ ਇਹਨਾਂ ਨੇ ਮਤਲਬ ਤਿਆਰ ਕੀਤਾ ਇੱਧਰ, ਵੀ ਜਿਹੜਾ ਵੀ ਆਵੇ ਹੈ ਨਾ ਵੀ ਇੱਕ ਉਹ ਚੀਜ਼ ਨੂੰ ਖਿੱਚਿਆ ਜਾਵੇ। ਇੱਧਰ ਆ ਗਿਆ ਜੀ ਸੱਤ ਸੌ ਚੁਤਾਲੀ ਫੋਰ ਬਾਏ ਫੋਰ ਅਤੇ ਆਹ ਟਾਰਗੇਟ ਆ ਗਿਆ, ਮਿੰਨੀ ਕੋਡ ਆ ਗਿਆ ਜਿਹੜਾ ਢਾਈ ਲੱਖ ਵਾਲਾ ਟਰੈਕਟਰ ਹੈਗਾ ਇੱਥੇ, ਪਰ ਹੈ ਨਹੀਂ ਗਾ ਹਜੇ, ਆਊਗਾ ਬਾਅਦ ਵਿੱਚ ਆਊਗਾ। ਅਤੇ ਸੱਤ ਸੌ ਤੇਤੀ ਆ ਇਹਨਾਂ ਦਾ, ਨੌ ਸੌ ਤਰੇਹਠ ਆ ਗਿਆ ਫੋਰ ਬਾਏ ਫੋਰ। ਅਤੇ ਇੱਕ ਜਿਹੜੀ ਇਹਨਾਂ ਦੀ ਮਸ਼ੀਨ ਆ ਗਈ ਆ, ਤੁਸੀਂ ਦੇਖ ਸਕਦੇ ਹੋ ਚੈਨਾਂ 'ਤੇ ਚੱਲਣ ਵਾਲੀ ਪ੍ਰੋ ਕੰਬਾਈਨ ਬੈਲਟ ਵਾਲੀ ਆ। ਅਤੇ ਇਹ ਮੈਂ ਪਹਿਲੀ ਵਾਰ ਦੇਖੀ, ਕਿਉਂਕਿ ਇੱਧਰ ਜ਼ਿਆਦਾ ਮਹਾਰਾਸ਼ਟਰ ਦੇ ਵਿੱਚ ਜ਼ਰੂਰਤ ਪੈਂਦੀ। ਅਤੇ ਬਾਈ ਇੱਧਰ ਪੁੰਨੀ ਵਾਲੀ ਵੀ ਕੰਬਾਈਨਾਂ ਲੈ ਕੇ ਪਹੁੰਚ ਗਏ ਆ। ਅਤੇ ਇੱਧਰ ਦੇਖੀਏ ਤਾਂ ਸੋਨਾਲੀਕਾ ਦੀ ਜਿਹੜੀ ਆ ਜਾਂਦੀ ਸਟਾਲ, ਅਤੇ ਇੱਧਰ ਵੀ ਹਜੇ ਤਿਆਰੀਆਂ ਚੱਲ ਰਹੀਆਂ ਕੁਛ ਕੁਛ, ਅਤੇ ਆਹ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਸਾਰੇ ਟਰੈਕਟਰ ਜਿਹੜੇ ਹੁਣ ਜਾਣਦੇ ਆ ਸੋਨਾਲੀਕਾ ਵਾਲੇ।
ਤਾਂ ਆਹ ਤੁਹਾਨੂੰ ਵੇਖਣ ਨੂੰ ਮਿਲ ਜਾਏਗੀ। ਫਿਲਹਾਲ ਇਸ ਟਾਈਮ ਅਸੀਂ ਜਿਵੇਂ ਨੋਟ ਕੀਤਾ, ਮੈਂ ਹੁਣ ਜਿਵੇਂ ਵਾਇਸ ਓਵਰ ਕਰ ਰਿਹਾ, ਸਾਨੂੰ ਮਤਲਬ ਨਿਊ ਹਾਲੈਂਡ, ਐਸ਼ਰ, ਜੌਂਡੀਅਰ ਇਹ ਨਹੀਂ ਮਿਲੇ ਅੱਜ ਵੀ ਇਸ ਵਾਰ ਟਰੈਕਟਰ, ਕਿਉਂਕਿ Pune ਦਾ ਜੌਂਡੀਅਰ ਬਣਦਾ ਬਣਦਾ ਹੀ ਆ।
ਇਹ ਵੀ ਸ਼ਕਤੀਮਾਨ ਵਾਲਿਆਂ ਦੇ ਅਚਾਰ ਪਾਉਣ ਵਾਲੀ, ਜਿਹੜਾ ਅਚਾਰ ਨੂੰ ਪੈਕ ਕਰਨ ਵਾਲੀ ਮਸ਼ੀਨ, ਅਚਾਰ ਪਾਉਣ ਵਾਲੀ, ਮੱਕੀ ਬੀਜਣ ਵਾਲੀ, ਗੱਠਾਂ ਬਣਾਉਣ ਵਾਲੀ, ਸਪਰੇਅ ਕਰਨ ਵਾਲਾ ਜਿਹੜਾ ਕੀੜਾ ਆ, ਆਹ ਛੋਟੀ ਆ ਉਦੋਂ ਗੱਠ ਬਣਾਉਣ ਵਾਲੀ ਮਸ਼ੀਨ, ਹਰੇਕ ਤਰ੍ਹਾਂ ਦਾ ਰੋਟਾਵੇਟਰ ਇਹਨਾਂ ਦਾ, ਤੇ ਨਰਮਾ ਚੁਗਣ ਵਾਲੀ ਮਸ਼ੀਨ ਵੀ ਹੈ ਜਿਹੜੀ ਇਹਨਾਂ ਦੀ ਹਰ ਸਾਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਉਹਦਾ ਵੀ ਆਪਾਂ ਇੱਕ ਰਿਵਿਊ ਕਰਾਂਗੇ ਇਸ ਵਾਰ। ਆਹ ਦੇਖੋ ਤੁਸੀਂ ਚਾਈਨਾ ਪੈਡੀ ਮਾਸਟਰ ਸੈਂਤੀ ਛਿਆਹਠ ਆ ਸੈਂਤੀ ਛਿਹੱਤਰ, ਤੇ ਆ ਇਹਨਾਂ ਦੀ ਕਮਾਦ ਵਾਲੀ ਆ, ਤੇ ਇੱਧਰ ਆ ਗਈ ਹੈ ਨਰਮਾ ਚੁਗਣ ਵਾਲੀ। ਹਾਰ ਇਹ ਹੈਗੀ ਆ ਸ਼ੂਗਰ ਕੇਨ ਹਾਰਵੈਸਟ, ਇਧਰ ਨਰਮਾ ਵੀ ਹੈ, ਨਰਮਾ ਚੁਗਣ ਵਾਲੀ ਮਸ਼ੀਨ ਦੇਖੋ। ਬਾਕੀ ਜਿੰਨਾ ਵੀ ਹਨਾ ਆਪਾਂ ਜਾਣਕਾਰੀ ਹੋਈ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਸਾਰੀਆਂ ਵੀਡੀਓ ਪਾਵਾਂਗੇ ਤੇ ਹੋਰ ਵੀ ਕਾਫੀ, ਕਿਉਂਕਿ ਇਹ ਨਾ ਪੂਰਾ ਵਿਜ਼ਿਟ ਕਰਦਾ ਬੰਦਾ ਥੱਕ ਜਾਂਦਾ, ਐਡਾ ਵੱਡਾ ਮੇਲਾ ਹੁੰਦਾ ਆ। ਏਸ਼ੀਆ ਦਾ ਵਾਕਈ ਸਭ ਤੋਂ ਵੱਡਾ ਮੇਲਾ ਇਹ ਆ Pune ਦੇ ਵਿੱਚ, ਜਿਹੜਾ ਕਿ ਪੰਜ ਦਿਨ ਚੱਲੂਗਾ ਤੇ ਹਰ ਸਾਲ ਦਸੰਬਰ ਦੇ ਵਿੱਚ ਹੀ ਲੱਗਦਾ ਇਹ ਮੇਲਾ।
ਆਜੋ ਜੀ ਤੁਹਾਨੂੰ ਲੈ ਚੱਲਦੇ। ਤੇ ਇੱਧਰ ਬਾਈ ਹਰੇ ਵੀ ਪੂਰਾ ਜ਼ੋਰ ਲੱਗਿਆ ਪਿਆ, ਬਹੁਤ ਸੋਹਣਾ ਇੱਕ ਕਹਿ ਲਈਏ ਮਿਊਜ਼ਿਕ ਕ੍ਰੀਏਟ ਕਰ ਰਹੇ ਆ ਨਾ। ਹੁਣ ਮੈਨੂੰ ਨਹੀਂ ਪਤਾ ਕੀ ਤਾਂ ਮਤਲਬ ਕਹਿੰਦੇ ਇੱਧਰ ਸੋਲਿਸ ਵਾਲੇ ਆ ਗਿਆ। ਸੋਲਿਸ ਦਾ ਇੱਕ ਬਈ ਐਸ ਨੱਬੇ ਆ ਗਿਆ, ਨੱਬੇ ਹਾਰਸ ਪਾਵਰ ਦਾ ਐਕਸਪੋਰਟ ਮਾਡਲ ਹੈ, ਪਰ ਹੁਣ ਆਪਣੇ ਪੰਜਾਬ 'ਚ ਮਿਲ ਜਾਇਆ ਕਰੂਗਾ ਟਰੈਕਟਰ ਨੱਬੇ ਹਾਰਸ ਪਾਵਰ ਏ ਸੀ ਕੈਬਨ ਦੇ ਨਾਲ। ਬਹੁਤ ਸਾਰੇ ਫੀਚਰ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਆਹ ਟਰੈਕਟਰ ਦਾ ਤਾਂ ਹੈਗਾ ਤਿੰਨ ਸੌ ਅਠਤਾਲੀ, ਇਹਦਾ ਸਾਰਾ ਡਿਟੇਲ ਦਿੱਤੀ ਹੋਈ ਹੈ, ਪਰ ਇਹਦੀ ਅਤੇ ਬਾਕੀ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਆਹ ਆ ਗਿਆ ਜੀ ਫੋਰ ਵੀਲ ਡਰਾਈਵ ਦੀ ਸਾਰੀ ਡਿਟੇਲ ਆ ਗਈ ਇਹਦੇ ਵਿੱਚ। ਇਹਦੀ ਤਿੰਨ ਹਜ਼ਾਰ ਕੇ ਜੀ ਦੀ ਲਿਫਟ ਕਪੈਸਿਟੀ ਆਪਾਂ ਵਧਵਾ ਸਕਦੇ ਹਾਂ ਕੰਪਨੀ ਤੋਂ, ਪੈਂਤੀ ਸੌ ਵੀ ਕਰਵਾ ਸਕਦੇ ਹਾਂ। ਇੱਕ ਸੌ ਦਸ ਲੀਟਰ ਦਾ ਇਹਦਾ ਫਿਊਲ ਟੈਂਕ ਆ। ਅਤੇ ਬਾਕੀ ਆਪਾਂ ਵੀਡੀਓ ਇਹਦੀ ਸ਼ੂਟ ਕਰ ਲਈ ਹੈ ਨਾ, ਉਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਖਣ ਨੂੰ ਮਿਲ ਜੂਗੀ। ਬਾਕੀ ਸੋਲਿਸ ਦੇ ਜਿਹੜੇ ਮਾਡਲ ਆ ਤੁਸੀਂ ਜਾਣਦੇ ਹੋ ਸਾਰੇ। ਅਤੇ ਬਾਕੀ ਇੱਧਰ ਜਿਹੜੇ ਸ਼ੈੱਡਾਂ 'ਚ ਵੀ ਇਹ ਲੱਗੇ ਹੁੰਦੇ ਆ।
ਸਾਹ ਜਾਂ ਮੈਂ ਪਹਿਲਾਂ ਵੀ ਵੇਖਿਆ ਯਾਰ, ਇਹ ਬਹੁਤ ਘੈਂਟ ਬਣਾਉਂਦੇ ਆ ਬਾਈ।
ਬਾਕੀ ਇੱਧਰ ਮੈਸੀ ਵਾਲੇ, ਪਿਛਲੀ ਵਾਰ ਮੈਸੀ ਵਾਲਿਆਂ ਨੇ ਬਹੁਤ ਜ਼ਬਰਦਸਤ ਲਾਈ ਸੀ ਇਹਨਾਂ ਨੇ ਸਟਾਲ ਆਪਦੀ।
ਘੈਂਟ ਗੱਲਬਾਤ ਆ ਬਾਈ ਤੁਹਾਡੀ ਯਾਰ, ਸਿਰੇ ਹੀ ਆ। ਮੈਸੀ ਵਾਲੇ ਆ ਗਏ, ਮੈਸੀ ਬਹੱਤਰ ਪੰਜਾਹ ਅੱਸੀ ਪਚਵੰਜਾ ਇੱਥੇ ਲਾਂਚ ਕਰਿਆ ਸੀ ਇਹਨਾਂ ਨੇ ਪਿਛਲੇ ਸਾਲ। ਬਵੰਜਾ ਪੱਚੀ ਮਿੰਨੀ ਤੇ ਸੱਠ ਅਠਾਈ ਮਿੰਨੀ ਆ ਗਿਆ। ਤੇ ਇੱਧਰ ਵੀ ਆ ਗਿਆ ਇਹਨਾਂ ਦਾ, ਹੁਣ ਤੁਹਾਨੂੰ ਜਾ ਕੇ ਦਿਖਾਉਣਾ।
ਆਹ ਸੋਨਾਲੀਕਾ ਦੱਬੀ ਫਿਰਦਾ ਬਾਈ ਦੋ ਸੌ ਚੁਰੰਜਾ ਡੀ I। ਅੱਜ ਜਿਹੜਾ ਪਹਿਲਾ ਦਿਨ ਆ ਮੇਲੇ ਦਾ, ਤੇ ਪਹਿਲੇ ਦਿਨ ਸਾਰਾ ਸੈਟਅਪ ਜਿਹਾ ਕਰੀ ਜਾਂਦੇ ਆ, ਤੇ ਕੱਲ੍ਹ ਨੂੰ ਹੋਰ ਵੀ ਪੂਰਾ ਗੱਲਬਾਤ ਬਣ ਜੂਗੀ। ਹਜੇ ਤਿਆਰੀਆਂ ਚੱਲੀ ਜਾਂਦੀਆਂ। ਆ ਆ ਗਏ ਵੀ ਐਸ ਟੀ ਵਾਲਿਆਂ ਦੇ। ਅੱਜ ਇਸ ਵਾਰੀ ਇਹਨਾਂ ਵੀ ਐਸ ਟੀ ਵਾਲਿਆਂ ਨੇ ਲਾਇਆ ਨੀਗਾ, ਕੱਲ੍ਹ ਬੈਨਰ ਨਾਲ ਹੀ ਸਾਰਤਾ, ਕਹਿੰਦੇ ਜੀਟਰ ਪੰਜਾਹ ਗਿਆਰਾਂ, ਪਰ ਇਹ ਨਹੀਂ ਚੱਲਦਾ ਜਿਹੜੇ ਹਿਸਾਬ ਨਾਲ ਇਹ ਬਣਾਉਣ ਨੂੰ ਫਿਰਦੇ ਆ ਪੁੰਨੀ ਵਾਲਿਆਂ ਦੇ। ਇਹ ਪਤਾ ਨਹੀਂ ਕਿਹੜੇ ਆ ਬਾਈ, ਜੈਦਾ ਉਹ ਪਤਾ ਨਹੀਂ ਲੇਲੈਂਡ, ਇਹਨਾਂ ਦੇ ਸਾਰੇ ਆਹ ਜਿਹੜੇ ਟਿੱਲਰ ਵਗੈਰਾ, ਪਾਵਰ ਟਿੱਲਰ, ਰੋਟਰੀ ਆਹ ਜਿਹੜੇ ਮਿਲ ਜਾਂਦੇ ਆ ਹਨਾ, ਤੇ ਹਰੇਕ ਤਰ੍ਹਾਂ ਦੇ ਇੰਪਲੀਮੈਂਟ ਬਣਾਈ ਬੈਠੇ ਆ ਵੀ। ਉਹ ਤੱਕ ਆ ਮੇਲਾ ਤੁਹਾਨੂੰ ਦਿਖਾਈ, ਉਹ ਸਿਰੇ ਤੱਕ
ਕਰਨ ਦੇ ਵਿੱਚ ਹਜੇ ਬਹੁਤ ਕੁਛ ਰਹਿ ਗਿਆ ਹੋਇਆ।
ਆ ਕੈਪਟਨ ਆ ਗਿਆ।
ਕੈਪਟਨ ਟਰੈਕਟਰ ਆ ਗਿਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈਆਂ, ਕਿਉਂਕਿ ਮੇਲੇ ਦੇ ਵਿੱਚ ਆਪਾਂ ਜੇ ਸਾਰੀ ਵੀਡੀਓ ਕਰੀਏ ਤਾਂ ਇੱਕ ਘੰਟੇ ਤੋਂ ਪਲੱਸ ਜਾਊਗੀ ਜੇ ਐਵੇਂ ਤੁਰ ਫਿਰ ਕੇ ਕਰੀਏ ਤਾਂ, ਕਿਉਂਕਿ ਆਹ ਜਿਹੜੇ ਬਾਰ-ਬਾਰ ਆਪਣਾ ਮਸ਼ੀਨਰੀ ਆ, ਉਸ ਤੋਂ ਇਲਾਵਾ ਜਿਵੇਂ ਆਪਾਂ ਪਾਈਪਲਾਈਨ ਪਾਉਣੀ ਆ ਜਾਂ ਕੋਈ ਆਪਣਾ ਟੂਲ ਆ ਗਏ ਅਲੱਗ-ਅਲੱਗ, ਜਾਂ ਕਿਸੇ ਨੇ ਮਤਲਬ ਮੱਛੀ ਪਾਲਣ ਵਾਲਾ ਹੋਣਾ, ਉਹ ਅਲੱਗ-ਅਲੱਗ ਬਣੇ ਹੋਏ ਆ ਸ਼ੈੱਡਾਂ ਅੰਦਰ।
ਆ ਜਾਓ ਜੀ, ਤੁਹਾਨੂੰ ਉਧਰ ਜਗਤਜੀਤ ਗਰੁੱਪ ਬਾਈ ਤੇ ਦਸ਼ਮੇਸ਼ ਵਹੀਕਲ ਵੀ ਟਾਇਰ ਕਾਫੀ ਆਇਆ ਹਰੇਕ ਤਰ੍ਹਾਂ ਦਾ ਇੱਥੇ ਮੈਨੂੰ ਲੱਗਦਾ ਮਿਲ ਜੂਗਾ ਹਰੇਕ ਤਰ੍ਹਾਂ ਦੇ ਇੱਥੇ ਇੰਪਲੀਮੈਂਟ ਬਣਾਉਣ ਵਾਲੀ ਕੰਪਨੀ ਆ, ਕੋਈ ਤਰ੍ਹਾਂ ਦੀ ਆ ਖੇਤੀਬਾੜੀ ਵਾਲੀ, ਉਹ ਸਾਰੀ ਮਿਲ ਜਾਣੀ।
ਆਹ ਜਗਤਜੀਤ ਗਰੁੱਪ, ਇਹਨਾਂ ਦੇ ਵੀ ਹੜੰਬੇ ਵਗੈਰਾ ਜਾਂ ਤੂੜੀ ਵਾਲੀ ਮਸ਼ੀਨ ਤਾਂ ਹੈ ਨਹੀਂ, ਪਰ ਕੰਪਿਊਟਰ ਲੇਜ਼ਰ ਲੈਵਲਰ ਵੀ ਖੜ੍ਹੇ ਆ। ਅਤੇ ਪੁੰਨੀ ਵਾਲੇ ਸਾਹਮਣੇ ਇੱਧਰ ਆ ਗਿਆ ਐਗਰੋ ਜਿਸ ਪਤਾ ਨਹੀਂ ਕੀ ਨਾਂ ਲਿਖਿਆ ਇਹਨਾਂ ਦਾ।
ਇੱਧਰ ਆ ਗਈ ਜੀ ਐਗਰੋ।
ਅਤੇ ਇਹ ਆ ਗਿਆ ਜੀ ਇਹਨਾਂ ਦੇ ਐਮ ਬੀ ਪਲੋ ਆ, ਪੱਠੇ ਕੁਤਰਨ ਵਾਲੀਆਂ ਮਸ਼ੀਨਾਂ ਵੀ ਹੈ, ਦੇਖ ਸਕਦੇ ਹੋ। ਬਾਕੀ ਇੱਕ ਆਹ ਆ ਗਿਆ ਜੀ ਮਾਰੂਯਾਮਾ, ਇਹਨਾਂ ਦੀ ਆਪਾਂ ਵੀਡੀਓ ਕੀਤੀ ਹੈ ਅਤੇ ਇਹਦੀ ਕੀਮਤ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੀ ਕੀਮਤ ਵੀ ਹੈਗੀ ਆ ਪੰਦਰਾਂ ਕੁ ਲੱਖ ਦੇ ਨੇੜੇ ਤੇੜੇ ਹੈਗੀ ਆ। ਅਤੇ ਬਾਕੀ ਵਧੀਆ ਚੀਜ਼ ਆ, ਜਪਾਨ ਦੀ ਤਕਨੀਕ ਆ ਇਹ, ਹੁਣ ਆਪਣੇ ਇੱਥੇ ਵੀ ਬਣਦਾ। ਬਾਕੀ ਆ ਟਾਇਰ ਆਪਸ਼ਨਲ ਹੁੰਦੇ ਆ ਜੇ ਆਪਾਂ ਬਦਲਾਉਣੇ ਹੋਣ। ਅਤੇ ਆਹ ਆ ਗਈਆਂ ਮਸ਼ੀਨਾਂ ਜਿਹੜੀਆਂ ਆਪਾਂ ਪਿਛਲੀ ਵਾਰ ਵੀ ਪਾਈਆਂ ਸੀ ਵੀਡੀਓ ਇਹਨਾਂ ਦੀਆਂ, ਜਿਹੜੀਆਂ ਚੈਨਾਂ 'ਤੇ ਜਾਂ ਬੈਲਟਾਂ 'ਤੇ ਚੱਲਦੀਆਂ ਲੋਵਲ। ਇਹਨਾਂ ਦੀ ਕੈਬਨ ਵਾਲੀ ਵੀ ਮਸ਼ੀਨ ਆ, ਤੁਹਾਨੂੰ ਉਹ ਵੀ ਦਿਖਾਉਣਾ। ਅਤੇ ਆਹ ਜਿਹੜੇ ਇੱਧਰ ਹੋਰ ਇੰਪਲੀਮੈਂਟ ਜਿਵੇਂ ਰੋਟਾਵੇਟਰ ਵਗੈਰਾ ਤਾਂ ਮਿਲ ਹੀ ਜਾਂਦੇ ਇੱਥੇ ਹਮੇਸ਼ਾ।
ਇੱਧਰ ਆ ਗਏ ਧਰਤੀ ਐਗਰੋ।
ਜਿਹੜੀ ਆਪਾਂ ਨਵੀਂ ਚੀਜ਼ ਆ ਨਾ ਉਹ ਦੇਖਦੇ ਹਾਂ, ਜਿਵੇਂ ਆਹ ਦੇਖ ਸਕਦੇ ਹੋ ਸਾਹਮਣੇ ਏ ਸੀ ਕੈਬਨ ਵਾਲੀ ਲੋਵਲ ਦੀ ਮਸ਼ੀਨ ਆ, ਇਹਦੀ ਵੀ ਆਪਾਂ ਇੱਕ ਵੀਡੀਓ ਪਾਈ ਵੀ ਆ। ਅਤੇ ਇਹਨਾਂ ਦੇ ਟਰੈਕਟਰ ਵੀ ਆ ਕਾਫੀ, ਮੈਂ ਪਿੱਛੇ ਬੈਨਰ 'ਚ ਲੱਗਿਆ ਹੋਇਆ ਟਰੈਕਟਰ ਵੀ ਹੋ ਸਕਦਾ ਇਹਨਾਂ ਨੇ ਲਾਂਚ ਕਰਨ ਅਗਾਂਹ ਅੱਗੇ ਜਾ ਕੇ ਜਾਂ ਬਾਹਰ ਚੱਲਦੇ ਹੋਣ। ਅਤੇ ਆਹ ਮਸ਼ੀਨ ਆ ਦੇਖੋ, ਆਪਣੇ ਵੀ ਕਾਫੀ ਆ ਗਈਆਂ ਜਿਵੇਂ ਚੱਲਦੀਆਂ ਹੁੰਦੀਆਂ, ਜਿਵੇਂ ਇੱਧਰ ਹਰਿਆਣੇ ਵੱਲ ਲੈਮਕਨ ਦੇ ਆ ਗਿਆ। ਇਹ ਵੀ ਆਪਾਂ ਵੀਡੀਓ ਕੀਤੀ, ਨਵਾਂ ਰੋਟਾਵੇਟਰ ਇਹਨਾਂ ਨੇ ਲਾਂਚ ਕੀਤਾ।
ਉਹ ਰਹੇ ਓਏ ਫਾਰਮ ਟਰੈਕ ਕੁਬੋਟਾ
ਅੱਠ ਤੋਂ ਛੇ ਤੋਂ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਦਾ ਜਿਹੜਾ ਰੋਟਾਵੇਟਰ ਤੁਸੀਂ ਲੈ ਸਕਦੇ ਹੋ। ਬਾਕੀ ਆਹ ਜਿਹੜੇ ਇੰਪਲੀਮੈਂਟ ਆ ਜਾਂਦੇ ਆ, ਮਲਚਰ ਤਾਂ ਬਹੁਤ ਚੱਲਦਾ ਇੱਧਰ, ਰੋਟਾਵੇਟਰ ਵੀ ਬਹੁਤ ਹੈ। ਰੋਟਾਵੇਟਰ ਦੇ ਅਲੱਗ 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 ਸਾਈਜ਼ ਆ, ਜਿਵੇਂ ਜਾਂ ਪਾਵਰ ਟਿਲਰ ਆਪਾਂ ਯੂਜ਼ ਕਰਦੇ ਹਾਂ, ਉਹ ਵੀ ਮਿਲ ਜਾਂਦੇ ਆ। ਬਾਕੀ ਆ ਤਾਂ ਹੋਂਡਾ ਵਾਲਿਆ ਜਿਵੇਂ ਉਹਦਾ ਘਾਹ ਕੱਟਣ ਵਾਸਤੇ ਆ, ਅਤੇ ਇੱਕ ਇੱਧਰ ਆ ਜਾਂਦਾ ਜੀ ਟੋਟਾ ਫਾਰਮ ਟਰੈਕ। ਇਹ ਇਕੱਠੇ ਆ ਇਹਨਾਂ ਦੇ ਫਾਰਮ ਟਰੈਕ ਦੇ ਮਿੰਨੀ ਟਰੈਕਟਰ ਖੜ੍ਹੇ ਆ। ਉਸ ਤੋਂ ਬਾਅਦ ਆਪਦੇ ਇੰਪਲੀਮੈਂਟ ਆ, ਅਤੇ ਆਹ ਆ ਗਿਆ ਜੀ boom sprayer, Kubota export Kubota limited.
Cycle ਹੀ
ਆਹ ਪਾਵਰ ਟਿਲਰ ਅਤੇ ਆਹ ਆ ਗਿਆ ਜੀ, ਦੇਖ ਸਕਦੇ ਹੋ ਕਿ ਹੀਰ। ਆ ਜਾਓ ਜੀ, ਅੱਗੇ ਲੈ ਚੱਲਦੇ ਹਾਂ, ਇੱਕ ਤੁਹਾਨੂੰ ਹੋਰ ਬਹੁਤ ਵਧੀਆ ਚੀਜ਼ ਦਿਖਾਉਣੇ ਆ, ਉਹ ਨਹੀਂ ਤੁਸੀਂ ਦੇਖੀ ਹੋਣੀ, ਪਹਿਲੀ ਵਾਰ ਦੇਖੋਗੇ।
ਮੋਟਰਸਾਈਕਲ ਤੇ ਚੜੀ ਬੈਠੇ ਆ ਓਏ ਉਹ ਹੈ।
ਆਪਾਂ ਨੂੰ ਐਂ ਲੱਗਦਾ ਯਾਰ ਆਹ ਕੀ ਕਰੀ ਜਾਂਦੇ ਨਾ, ਇਹ ਆਪਦੇ ਏਰੀਏ ਦੇ ਹਿਸਾਬ ਨਾਲ ਬਣਾਉਂਦੇ ਆ ਚੀਜ਼ ਕੋਈ ਵੀ ਆ, ਪਰ ਕੀਮਤ ਬਾਹਲੀ ਰੱਖ ਛੱਡੀ ਆ ਪਤੰਦਰਾਂ ਨੇ, ਢਾਈ ਲੱਖ ਰੁਪਈਏ ਰੱਖੀ ਇਹਨਾਂ ਨੇ।
ਇਹ ਮਨ ਤੇ ਦਿਲ ਆ ਗਿਆ।
ਮੋਟਰਸਾਈਕਲ ਆਪਦਾ ਵਾੜਨਾ ਪਊ ਭਾਈ, ਟਰੈਕਟਰ ਬਣ ਜਾਂਦਾ।
ਕਿਹੜੀ
ਆ ਜਾਓ ਦੇਖੀਏ। ਬਾਕੀ ਆ ਸਾਰੇ ਇੱਧਰ ਮੋਟਰਸਾਈਕਲ ਖੜ੍ਹੇ ਆ, ਮਿੰਨੀ ਟਰੈਕਟਰ ਇਲੈਕਟ੍ਰਿਕ, ਅਤੇ ਇੱਧਰ ਮਿੰਨੀ ਟਰੈਕਟਰ ਤੁਹਾਨੂੰ ਦਿਖਾਉਣੇ ਆ।
ਆ ਵੇਖ ਓਏ ਮੋਟਰਸਾਈਕਲ ਕਿਹੜੇ ਟਾਰਕ ਵਾਲੇ ਬਿਜਲੀ ਵਾਲੇ ਆ। ਹਾਂ, ਉਹ ਉੱਥੇ ਨਹੀਂ ਬਣਾਈ ਸੀ ਆਪਾਂ।
ਆਹ ਦੇਖੋ ਬਾਈਕ ਟਰ, ਇਹਦਾ ਨਾਂ ਰੱਖਿਆ ਬਾਈਕ ਟਰ, ਮਤਲਬ ਬਾਈਕ ਤੋਂ ਟਰੈਕਟਰ ਬਣਾਇਆ ਹੋਇਆ ਇਹਨੂੰ।
ਬੱਲਾ ਬੱਲਾ ਤੇਰਾ ਆਪਣਾ ਮੋਟਰਸਾਈਕਲ ਹੀ ਚੜਤਾ ਓਏ।
ਮੋਟਰਸਾਈਕਲ ਵੀ ਲੈ ਜਾਂਦਾ, ਡਰਾਈਵ ਆ ਕੀ ਆ, ਉਹ ਪਿਛਲੇ ਚੱਕੇ ਨੇ ਦੇਣਾ ਇਹਨੂੰ। ਆਹ ਦੇਖੋ ਪਿੱਛੇ ਲੱਗਿਆ ਹੋਇਆ ਨਾ ਇਹਦੇ ਉੱਤੇ ਟਾਇਰ, ਅਤੇ ਟਾਇਰ ਜਦੋਂ ਘੁੰਮਦਾ ਵਿੱਚੋਂ ਥੱਲੇ ਵੀ ਟਾਇਰ ਘੁੰਮਦੇ ਇਹਦੇ ਗੇਅਰ ਨਾਲ। ਅਤੇ ਪੀ ਟੀ ਓ ਵੀ ਦਿੱਤੀ ਵੀ ਆ ਪਿੱਛੇ, ਟਰਾਲੀ ਵਗੈਰਾ ਪੈਣ ਨੂੰ ਵੀ ਆ, ਅਤੇ ਤਾਂ ਮੋਟਰਸਾਈਕਲ ਦੇ ਹੈਂਡਲ ਨਾਲ ਹੀ ਮੂਹਰੋਂ ਮੁੜਦਾ ਇਹ, ਉਹਦੇ ਵਿੱਚ ਮੂਹਰੇ ਐਡ ਹੋ ਜਾਂਦਾ ਹੈਗਾ ਟਾਇਰ। ਇੱਕ ਆਹ ਮਾਡਲ ਇਹਨਾਂ ਦਾ ਸੇਮ ਹੀ ਆ, ਆਸ਼ਾ ਪਾਵਰ ਬਾਈਕਟਰ ਫੋਰ ਬਾਈ ਫੋਰ ਦਾ ਪੁੱਛੇ, ਕਹਿੰਦੇ ਬਾਈ ਕਰ ਸਕਦੇ ਹੋ, ਸਾਡੀ ਆਪਸ਼ਨ ਦਿੱਤੀ ਵੀ ਮੂਹਰੇ।
ਹੋਰ ਓਏ ਹੋਰ ਵੀ ਕਰ ਸਕਦੇ ਆਪਾਂ ਇਹਨੂੰ। ਪਲਸਰ ਰੱਖਿਆ ਬਈ ਅਗਲਿਆਂ ਨੇ। ਅੱਛਾ ਇਹਦੇ ਤੇ
ਅਤੇ ਆਹ ਦੇਖੋ ਮੋਟਰਸਾਈਕਲ ਆ, ਜੇ ਲੋੜ ਪੈ ਗਈ ਮੋਟਰਸਾਈਕਲ ਪਿੱਛੇ ਆ ਖੁੱਲ੍ਹ ਜਾਂਦਾ ਅਤੇ ਇਹਦੇ ਨਾਲ ਮੋਟਰਸਾਈਕਲ ਆਪਾਂ ਲਾਹ ਕੇ ਲੈ ਆ ਸਕਦੇ ਹਾਂ। ਬਾਕੀ ਆਹ ਇਲੈਕਟ੍ਰਿਕ ਮੋਟਰਸਾਈਕਲ ਅਤੇ ਆਹ ਮਸ਼ੀਨਾਂ ਜਿਵੇਂ, ਬਾਕੀ ਨਵੀਂ ਨਵੀਂ ਤਕਨੀਕ ਹੈ ਜਿਹੜੀ ਕਾਫੀ ਪਈਆਂ ਇਹਦੇ ਵਿੱਚ। ਬਲਕਾਰ ਕੰਬਾਈਨ ਮੈਨੂੰ ਲੱਗਦਾ ਬਾਈ ਚਲਾ ਕੇ ਲੈ
ਲੈ ਵੀ ਪਹੁੰਚ ਗਏ ਬਾਈ ਬਲਕਾਰ ਕੰਬਾਈਨ ਲੈ ਕੇ ਸ਼ਕਤੀ ਕਿਸਾਨ। ਆਹ ਪੁੱਛਾਂਗੇ ਕਿਸ ਚੀਜ਼ ਲਈ ਬਣਾਈ ਗਈ ਹੈ ਹਨਾ, ਇਹਦੀ ਵੀਡੀਓ ਕਰਾਂਗੇ, ਵੱਖਰੀ ਜਿਹੀ ਚੀਜ਼ ਲੱਗਦੀ ਆ। ਬਾਕੀ ਇੱਥੇ ਸਾਰੇ ਤਰ੍ਹਾਂ ਦੇ ਜਿਵੇਂ ਰੋਟਾਵੇਟਰ ਵਾਲੀਆਂ ਕੰਪਨੀਆਂ ਆ ਗਈਆਂ, ਗੇਅਰ ਬਾਕਸ ਲੈ ਕੇ ਬੀਰਬਲ ਸਾਰੇ ਆ ਜਾਂਦੇ ਆ।
ਆਜੋ ਹੋਰ ਲੈ ਚੱਲਦੇ ਹਾਂ। ਬਾਕੀ ਆਹ ਜਿਹੜੀਆਂ ਮਸ਼ੀਨਾਂ ਤੁਸੀਂ ਦੇਖ ਹੀ ਸਕਦੇ ਹੋ, ਨਿੰਦਰ ਬਾਈ, ਇਹ ਮੈਨੂੰ ਲੱਗਦਾ ਆਪਣੇ ਪੰਜਾਬ ਤੋਂ ਹੀ ਆ ਅਤੇ ਇਹਨਾਂ ਦੀ ਵੀ ਅੱਗੇ ਜਿਹੜਾ ਪੰਜਾਬ ਤੋਂ ਵੀ ਆਪਣੇ ਭਰਾ ਬਹੁਤ ਆਉਂਦੇ ਹੈਗੇ ਮੇਲੇ ਦੇ ਵਿੱਚ, ਇੱਥੇ ਲਾਉਂਦੇ ਆਪਣੇ ਇੰਪਲੀਮੈਂਟ। ਆਹ ਆ ਗਿਆ ਵੀ ਫੇਰ ਉਹੀ ਮਸ਼ੀਨਾਂ। ਇੱਕ ਆਹ ਟਰੈਕਟਰ ਆ ਗਿਆ, ਉਹੀ ਜਿਹੜੀ ਆਪਾਂ ਟਰੈਕਟਰ ਦੀ ਪਿੱਛੇ ਵੀ ਵੀਡੀਓ ਪਾਈ ਸੀਗੀ, ਚੈਨ ਵਾਲਾ ਟਰੈਕਟਰ। ਆਹ ਆਉਂਦਾ ਜੀ, ਦਾਲਾਂ ਬਣਾਉਂਦਾ ਇਹ ਸਿਸਟਮ ਸਾਰਾ। ਜੇ ਦਾਲ ਬਣਾਉਣੀ ਆ ਤਾਂ ਉਵੇਂ ਦਾਲ ਬਣਾ ਕੇ ਰੱਖ ਦਿੰਦਾ। ਪਾਵਰ ਟਿੱਲਰ, ਪਾਵਰ ਟਿੱਲਰ ਮੈਨੂੰ ਲੱਗਦਾ ਇਸ ਟਾਈਮ ਮੇਲੇ ਦੇ ਵਿੱਚ ਸਭ ਤੋਂ ਜ਼ਿਆਦਾ ਹੋਣਗੇ ਜੇ ਨੋਟ ਕਰੀਏ, ਪਾਵਰ ਟਿੱਲਰ ਤੁਹਾਨੂੰ ਬਹੁਤ ਮਿਲ ਜਾਣਗੇ। ਅਤੇ ਭੂਤੇ ਵਾਲਿਆਂ ਦੇ ਆ ਗਿਆ ਜੀ ਐਮ ਬੀ ਪਲੋ। ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਦਿਖਾਉਂਦੇ ਹਾਂ ਸ਼ਕਤੀ। ਅਤੇ ਕਾਰਾਂ ਵਗੈਰਾ ਵੀ ਕਾਫੀ ਆ ਜਾਂਦੀਆਂ ਵਿੱਚ, ਜਿਮਨੀ ਆ ਗਈ ਸੀ ਜਿਵੇਂ, ਤਾਂ ਉਹ ਵੀ ਖੜ੍ਹੀਆਂ। ਬਾਕੀ ਇੱਧਰ ਜਿਵੇਂ ਵਾਇਰਿੰਗ ਵਗੈਰਾ ਹੋ ਗਿਆ, ਕਿਸੇ ਵੀ ਚੀਜ਼ ਦਾ ਨਾ ਉਹ ਬਣਾ ਕੇ ਦਿੰਦੇ ਆ ਵੀ ਇੰਪਲੀਮੈਂਟਾਂ ਵਾਸਤੇ। ਬਾਕੀ ਐਮ ਬੀ ਪਲੋ ਤਾਂ ਸਾਰੇ ਹੀ ਆ ਜਾਂਦੇ ਆ। ਇਹ ਤਾਂ ਹੁਣ ਵਾਰ-ਵਾਰ ਦੱਸਣ ਵਾਲੀ ਗੱਲ ਹੀ ਨਹੀਂ। ਪਾਵਰ ਟਿੱਲਰ ਜਾਂ ਖੇਤੀਬਾੜੀ ਵਾਲੇ ਸੰਦ ਸਾਰੇ, ਜਿਵੇਂ ਰੋਟਾਵੇਟਰ ਹੋ ਗਿਆ, ਐਮ ਬੀ ਪਲੋ, ਇਹ ਤਾਂ ਸਾਰੇ ਹੀ ਮਿਲ ਜਾਣਗੇ ਤੁਹਾਨੂੰ। ਆਹ ਆ ਗਿਆ ਜੀ ਡੀ ਕੇ ਚੈਂਪੀਅਨ, ਨਿੱਕੇ ਜਿਹੇ ਟਰੈਕਟਰ ਆ, ਇੱਕ ਸਿਲੰਡਰ। ਦੇਖੋ ਬਈ, ਅਤੇ ਬਾਕੀ ਮੇਲਾ ਜੇ ਕੋਈ ਰਹਿ ਗਿਆ ਹਨਾ, ਬਾਕੀ ਤਾਂ ਮੈਨੂੰ ਲੱਗਦਾ ਸਾਰਾ ਅਸੀਂ ਕਰ ਹੀ ਲਈਦਾ ਕਵਰ, ਕਿਉਂਕਿ ਪਹਿਲਾਂ ਵੀ ਮੈਂ ਜਿਵੇਂ ਦੱਸਿਆ ਵੀ ਘੰਟਾ ਤਾਂ ਨੋਰਮਲ ਗੱਲ ਆ ਵੀ ਜੇ ਆਪਾਂ ਵੀਡੀਓ ਬਣਾਵਾਂਗੇ ਤਾਂ ਮੇਲੇ ਦੇ ਵਿੱਚ। ਫੇਰ ਵੀ ਕਰਦੇ ਕਰਾਉਂਦੇ ਆ, ਵੀਹ ਮਿੰਟ ਦੀ ਵੀਡੀਓ ਬਣ ਗਈ, ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਦੇਖਣੀ। ਇਸ ਦਾ ਟਰੈਕਟਰ ਆ ਵੇਖੋ, ਆਹ ਕਲਰ 'ਚ ਕਿਹੜੇ ਕਿਹੜੇ ਭਰਾ ਨੇ ਦੇਖਿਆ, ਜਿਵੇਂ ਕੁਬੋਟਾ ਦਾ ਟਰੈਕਟਰ ਹੁੰਦਾ ਉਸ ਹਿਸਾਬ ਨਾਲ ਕਲਰ ਕੀਤਾ ਇਹਨਾਂ ਨੇ। ਦੇਖੋ ਡੀ ਆਈ ਪੈਂਹਠ, ਇਹ ਵੈਸੇ ਟੂ ਸਪੀਡ ਦੇ ਵਿੱਚ ਹੀ ਆ। ਇੱਕ ਇਹਨਾਂ ਦਾ ਹੋਰ ਟਰੈਕਟਰ ਆ, ਉਹ ਵੀ ਦਿਖਾਉਣੇ ਤੁਹਾਨੂੰ। ਮਿੰਨੀ ਟਰੈਕਟਰ ਆ ਸਾਹਮਣੇ ਦੇਖੋ ਤੁਸੀਂ, ਇਹ ਮਿੰਨੀ ਟਰੈਕਟਰ ਇਹਨਾਂ ਨੇ ਬਣਾਇਆ। ਵੀਰ ਆ ਗਿਆ ਵੀਰ, ਇਸ ਦਾ ਵੀਰ ਤਿੰਨ ਹਜ਼ਾਰ ਆ, ਕਿਆ ਬਾਤਾਂ ਨੇ। ਇੱਕ ਹੋਰ ਚੀਜ਼ ਹੁਣ ਤੁਹਾਨੂੰ ਅੱਗੇ ਚੱਲ ਕੇ ਤੁਸੀਂ ਲੀਵਰ ਵੇਖੋ, ਪੈਰਾਂ 'ਚ ਹੀ ਕਿੰਨੇ ਉਡਾ ਤੇ ਇਹਨਾਂ ਨੇ। ਫਰਾਂ ਦੇਖੋ, ਆਹ ਲੀਵਰ ਆ ਗਿਆ ਹਾਈ ਲੋ ਵਾਲਾ, ਸਾਈਡ 'ਤੇ ਨਹੀਂ ਕੱਢੇ ਇਹਨਾਂ ਨੇ, ਜਿਵੇਂ ਐਂ ਲੱਗਦਾ ਵੀ ਮੰਗ ਤੰਗ ਕੇ ਬਣਾਇਆ ਹੁੰਦਾ ਹੈਗਾ। ਆਹ ਸਾਈਡਾਂ 'ਤੇ ਲੀਵਰ ਪਏ ਆ ਨਾ, ਜਿਵੇਂ ਆਹ ਦੇਖ ਸਕਦੇ ਹੋ ਗੇਅਰਾਂ ਵਾਲੇ ਇੱਥੇ ਬਾਹਰ ਹੁੰਦੇ ਆ ਅਤੇ ਇਹਨਾਂ ਨੇ ਉੱਥੇ ਹੀ ਲਾਤੇ ਆ। ਵੀਡਰ ਆ ਗਿਆ ਜੀ ਸਾਰੇ ਆਹ। ਅਤੇ ਅੱਗੇ ਚੱਲਦੇ ਹਾਂ ਲੈ ਕੇ ਤੁਹਾਨੂੰ। ਬਾਕੀ ਇੱਧਰ ਦੇਖੋ, ਆਹ ਕਮਾਦ ਬੀਜਣ ਵਾਲੀ ਮਸ਼ੀਨ ਆ, ਆਹ ਸਾਹਮਣੇ ਦੇਖ ਲਓ ਤੁਸੀਂ। ਅਤੇ ਆਹ ਕਮਾਦ ਕੱਟ ਕੇ ਹੈ ਨਾ ਉੱਤੇ ਰੇਹ ਰੂਹ ਪਾਉਂਦੀ ਜਿਵੇਂ ਇਸ ਤਰ੍ਹਾਂ ਦੀਆਂ, ਜਿਵੇਂ ਇੱਧਰ ਖੇਤੀ ਕਰਦੇ ਆ। ਅਤੇ ਆਹ ਅੰਗੂਰਾਂ ਦੇ, ਅੰਗੂਰ ਵੀ ਬਹੁਤ ਲਾਉਂਦੇ ਆ ਇੱਧਰ ਨਾਸਿਕ ਵਾਲੀ ਸਾਈਡ ਆ। ਅਤੇ ਆਹ ਸਪਰੇਅ ਕਰਨ ਵਾਸਤੇ ਆ, ਮਤਲਬ ਢੋਲੀਆਂ ਸਾਈਡਾਂ ਨੂੰ ਇਹ ਘੁੰਮਦੀ ਆ ਅਤੇ ਸਪਰੇਅ ਜਾਂਦੀ ਆ, ਮਤਲਬ ਟਰੈਕਟਰ ਅੱਗੇ ਤੁਰਿਆ ਜਾਂਦਾ ਰਹਿੰਦਾ। ਅਤੇ ਆਹ ਉਹੀ ਆ ਗਿਆ ਜਿਵੇਂ ਮਤਲਬ ਬੀਜ ਤਿਆਰ ਕਰਨੇ ਆ ਜਿਵੇਂ। ਅਤੇ ਆਹ ਮਸ਼ੀਨਾਂ ਦੇਖੋ ਜੀ ਇੱਧਰ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਚੱਲਦੀਆਂ ਇੱਧਰ ਦੇ। ਅਤੇ ਇੱਕ ਤੁਹਾਨੂੰ ਹੋਰ ਮੈਂ ਅਗਾਂਹ ਜਾ ਕੇ ਦਿਖਾਊਂਗਾ ਨਾ, ਬੜੇ ਸੋਹਣੇ ਡਿਜ਼ਾਇਨ ਹੈ ਨਾ, ਮਤਲਬ ਕਰੋਮ ਲਾ ਕੇ ਮਸ਼ੀਨਾਂ ਤਿਆਰ ਕੀਤੀਆਂ ਹੋਈਆਂ। ਅੱਜ ਵੀ ਮਿੱਤਰੋ ਆਹ ਤੁਹਾਨੂੰ ਆਹ ਦਿਖਾਉਣੇ ਆ ਬਿਜਲੀ 'ਤੇ, ਮਤਲਬ ਬੈਟਰੀ 'ਤੇ ਚੱਲਣ ਵਾਲਾ ਟਰੈਕਟਰ ਹੋਊਗਾ, ਉਵੇਂ ਕੰਮ ਕਰਦਾ। ਇਹ ਨਹੀਂ ਇਕੱਲਾ ਵੀ ਖਿੱਚੂਗਾ, ਪਿੱਛੋਂ ਲੈਫਟ ਪੀ ਟੀ ਓ ਕੀ ਸਾਰਾ ਗੇਅਰਾਂ 'ਚ ਕੰਮ ਕਰਦਾ, ਪਿੱਛੋਂ ਹਿੱਸਾ ਉਹੀ ਆ ਜਾਂਦਾ ਜਿਵੇਂ ਆਪਾਂ ਕਹਿ ਲਈਏ ਸੋਨਾਲੀਕਾ ਸਵਰਾਜ ਵਾਲਾ।
ਅਤੇ ਮੂਹਰੇ ਬਸ ਇੰਜਣ ਚੱਕ ਕੇ ਇਹਨਾਂ ਨੇ ਬੈਟਰੀ ਅਤੇ ਮਤਲਬ ਉਹ ਰੱਖਤੀ ਮੋਟਰ, ਅਤੇ ਕਹਿੰਦੇ ਬਈ ਰੋਟਾਵੇਟਰ ਅੱਠ ਫੁੱਟ ਆਰਾਮ ਨਾਲ ਖਿੱਚ ਲੈਂਦਾ ਗਾ ਇਹ। ਪੀ ਟੀ ਓ ਵਗੈਰਾ ਅਸੀਂ ਚਲਾ ਕੇ ਵੇਖੀ, ਸਾਰਾ ਲਿਫਟ ਕੰਟਰੋਲ, ਅਤੇ ਵਧੀਆ ਚੀਜ਼ ਆ, ਸਾਇਲੈਂਟ ਜਿਹਾ ਟਰੈਕਟਰ ਆ।
ਸਵਰਾਜ ਦਾ ਹਿੱਸਾ
ਛੇ ਘੰਟਿਆਂ 'ਚ ਚਾਰਜ ਹੋ ਜਾਂਦਾ ਗਾ ਇਹ, ਅਤੇ ਮੈਨੂੰ ਲੱਗਦਾ ਅੱਠ ਕੁ ਘੰਟੇ ਚੱਲਦਾ ਇੱਕ ਵਾਰੀ ਚਾਰਜ ਹੋਣ 'ਤੇ।
ਹਨਾ, ਸੋਨਾਲੀਕਾ ਵਾਲਾ ਵੀ ਕਹਿ ਸਕਦੇ
ਚਾਰ ਸੌ ਰੁਪਈਆ ਹੀ ਖਰਚਾ ਆਉਂਦਾ ਗਾ। ਵੇਖੋ ਵੀ ਅੱਠ ਘੰਟੇ ਟਰੈਕਟਰ ਚੱਲੂ ਅਤੇ ਚਾਰ ਸੌ ਰੁਪਈਆ ਖਰਚਾ ਆਊਗਾ। ਇਹਦੀ ਵੀ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਕਰੀਏ ਬਾਈ ਇਹਨਾਂ ਨਾਲ।
ਹਾਂ। ਹਾਰੇ ਕੰਮ ਕੀ ਹੈ ਹੈ?
ਦੱਸਿਓ ਮਿੱਤਰੋ ਕਿਵੇਂ ਲੱਗਿਆ ਨਾ। ਬਾਕੀ ਆਹ ਜਿਹੜੇ ਆ ਜਾਂਦੇ ਹੈਗੇ ਇਹਨਾਂ ਦੇ ਆਪਦੇ। ਜਿਮਨੀ ਆ ਗਈ ਹੈ ਬਈ, ਜਿਮਨੀ ਜਿਮਨੀ ਨਾਲ ਵੀ ਬਹੁਤ ਭੈੜੀ ਹੋਈ ਹੈ ਇਸ ਵਾਰ। ਅਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਤਵਿਆਂ ਵਾਲੇ ਪਲਾਓ, ਆਹ ਬਲੇਡ ਵਗੈਰਾ ਆਪਦੇ ਰੱਖੇ ਹੋਏ ਇਹਨਾਂ ਨੇ। ਆਜੋ ਜੀ ਅੱਗੇ ਲੈ ਚੱਲਦੇ ਹਾਂ ਅੱਗੇ। ਆਹ ਫੇਰ ਹੁਣ ਦੱਸਣ ਦੀ ਲੋੜ ਹੀ ਨਹੀਂ, ਤੁਸੀਂ ਦੇਖੀ ਚਲੋ। ਮੈਂ ਵੀ ਬੋਲਦਾ ਥੱਕ ਗਿਆ ਨਾ ਇੰਨਾ ਟਾਈਮ ਲੰਮਾ। ਅਤੇ ਬਾਕੀ ਆਲਟੋ ਵਗੈਰਾ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਕਾਰਾਂ, ਉਹ ਲਾ ਰੱਖੀਆਂ ਇਹਨਾਂ ਨੇ। ਆਜੋ ਅੱਗੇ ਲੈ ਚੱਲਦੇ ਹਾਂ ਤੁਹਾਨੂੰ। ਲੈਂਸਰ ਆ, ਲੈਂਸਰ ਵਾਲਿਆਂ ਦੇ ਪਏ ਆ ਸਾਰੇ ਖੇਤੀਬਾੜੀ ਵਾਲੇ ਸੰਦ। ਆਹ ਬਹੁਤ ਵਧੀਆ ਚੀਜ਼ ਆ ਜਿਹੜੀ ਰੋਟਾਵੇਟਰ ਹੀ ਹੁੰਦਾ ਇੱਕ ਟਾਈਪ, ਪਰ ਆਪਣੇ ਹਜੇ ਜ਼ਰੂਰਤ ਨਹੀਂ ਪੈਂਦੀ ਇਹਦੀ। ਇੱਧਰ ਸ਼ੂਗਰ ਕੇਨ ਵਾਲੀ ਮਸ਼ੀਨ ਆ ਜਾਂਦੀ ਆ, ਕਮਾਦ ਵਾਲੀ, ਕਮਾਦ ਨੂੰ ਵੱਢਣ ਵਾਲੀ ਮਸ਼ੀਨ ਆ ਗਈ। ਬਾਕੀ ਆਹ ਪਾਵਰ ਟਿੱਲਰ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨਾਲੋਂ ਵੱਧ ਹੋਣਗੇ ਯਾਰ, ਮੈਂ ਕਿੰਨੇ ਵਾਰੀ ਕਹਿ ਚੁੱਕਿਆ ਹਨਾ, ਤੁਸੀਂ ਵੀ ਆਖੋਗੇ। ਬਾਕੀ ਆ ਲੋਡਰ ਪਏ ਜੀ ਕੰਪਨੀ ਦੇ ਤਿਆਰ ਕੀਤੇ ਜੇ, ਟਰੈਕਟਰ 'ਚ ਫਿੱਟ ਕਰਾਉਣਾ ਗਾ, ਸੋਇਲ ਕਿੰਗ ਇਹਨਾਂ ਦੇ ਪਏ ਹੈਗੇ। ਹਾਂ, ਅਤੇ ਜੇ ਸੀ ਬੀ ਆ, ਟਾਟਾ ਟਾਟਾ ਹਿਟਾਚੀ, ਹਾਂ ਹਿਟਾਚੀ ਦੀ ਜਿਹੜੀ ਜੇ ਸੀ ਬੀ ਪਈ ਆ, ਖੜ੍ਹੀ ਆ। ਇਹ ਵੀ ਆਪਦੇ ਪਿਛਲੀ ਵਾਰ ਵੀ ਕਾਫੀ ਜੇ ਸੀ ਬੀ ਮਿਲੀਆਂ ਸਾਨੂੰ ਇੱਥੇ ਆ ਕੇ। ਅਤੇ ਆਹ ਆ ਗਈ ਜੀ ਇੱਧਰ ਪਨੇਸਰ ਵਾਲਿਆਂ ਦੀ ਕੰਬਾਈਨ, ਮਿੰਨੀ ਕੰਬਾਈਨ ਕਹਿ ਦਈਏ ਆਪਾਂ। ਇਹ ਵੀ ਬਾਈ ਲਾਈ ਖੜ੍ਹੇ ਇੱਧਰ। ਇੱਕ ਤੁਹਾਨੂੰ ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਕਰੋਮ ਵਗੈਰਾ ਲਾ ਕੇ ਰੱਖਦੇ ਆ। ਆਹ ਦੇਖੋ ਮਿੱਤਰੋ, ਭੂਮ ਐਗਰੋ। ਅਤੇ ਆਹ ਮਸ਼ੀਨ ਦੱਸਿਓ ਵੀ ਕਿਹੜੇ ਕੰਮ ਆਉਂਦੀ ਹੈਗੀ ਕਮੈਂਟ ਕਰਕੇ। ਦੇਖੋ ਆਹ ਬੀਜ ਪਾਉਣ ਵਾਲੀਆਂ ਅਤੇ ਤਾਂ ਜਿਹੜੇ ਆਪਣਾ ਕਹਿ ਲਈਏ ਨਾ, ਹਾਂ ਵੇਖੋ ਇਹਦੇ ਵਿੱਚ ਬੀਜ ਪੈਂਦਾ, ਕਿੰਨੇ ਸੋਹਣੇ ਕਰੋਮ ਲਾਈ ਵੀ ਆ। ਆਹ ਚੱਲਦੀ ਦਿਖਾ ਰੱਖੀ ਆ, ਕਿੰਨਾ ਕਿੰਨਾ ਬੀਜ ਪਾਉਂਦੀ ਸਾਡੀ ਮਸ਼ੀਨ। ਭੂਮੀ ਭੂਮੀ ਵਾਲੇ ਆ ਕੋਈ ਇੱਧਰ। ਆਹ ਮੋਟਰ 'ਤੇ ਡਰਾਈਵ ਦੇ ਰੱਖੀ ਹੈ ਅਤੇ ਚੱਲੀ ਜਾ ਰਹੀ ਹੈ। ਆਹ ਦੇਖੋ, ਆਹ ਆਪਾਂ ਮਤਲਬ ਮੈਨੂਅਲ ਹੀ ਮਤਲਬ ਖਿੱਚਣੀ ਹੈ ਹੱਥਾਂ ਨਾਲ, ਉਹਦੇ ਵਾਸਤੇ ਆ ਤਿਆਰ ਕੀਤੀ ਵੀ। ਆਹ ਨਿੱਕੇ ਨਿੱਕੇ ਵੀ ਬਣਾ ਰੱਖੇ ਜਿਵੇਂ, ਅਤੇ ਇਹ ਵੀ ਬਹੁਤ ਵਧੀਆ, ਜਿਵੇਂ ਆਪਾਂ ਕੋਈ ਵੀ ਬੀਜ ਬੀਜਣਾ ਇਹਦੇ ਵਿੱਚ ਗਰਾਰੀਆਂ ਮਿਲ ਜਾਂਦੀਆਂ। ਅਤੇ ਆ ਜਾਓ ਜੀ ਅੱਗੇ ਹੋਰ ਲੈ ਚੱਲਦੇ ਹਾਂ ਤੁਹਾਨੂੰ। ਆਹ ਅੰਦਰ ਜਿਵੇਂ ਪਾਈਪ ਲਾਈਨ ਵਾਲੇ ਆ, ਤਾਂ ਇਹਦੇ ਵਿੱਚ ਹਰੇਕ ਤਰ੍ਹਾਂ ਦਾ ਆਪਦਾ ਪਾਈਪ ਦਾ, ਜਿਵੇਂ ਗੇਟ ਵਾਲ ਹੋ ਗਿਆ, ਇਹ ਚੀਜ਼ਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜਾਂਦੀਆਂ। ਅਤੇ ਆ ਜਾਓ ਮਿੱਤਰੋ ਹੋਰ ਤੁਹਾਨੂੰ ਆਹ ਚੀਜ਼ ਦਿਖਾਈਏ। ਆਹ ਚੀਜ਼ ਸਾਨੂੰ ਇੱਕ ਵੱਖਰੀ ਵੇਖਣ ਨੂੰ ਮਿਲੀ। ਆਹ ਤਾਂ ਚਲੋ ਟਾਇਰ ਹੋ ਗਏ ਆਪਣੇ, ਜਿਵੇਂ ਸਪਰੇਅ ਵਾਸਤੇ ਵਰਤਦੇ ਆ, ਪਰ ਆਹ ਪਤਾ ਨਹੀਂ ਕੀ ਚੀਜ਼ ਸੀਗੀ। ਆਹ ਸਾਹਮਣੇ ਜਿਹੜਾ ਲੱਗਿਆ। ਬਾਕੀ ਆਹ ਦਸ਼ਮੇਸ਼ ਕੰਬਾਈਨ, ਇਹ ਵੀ ਇੱਥੇ ਮਤਲਬ ਇਹਨਾਂ ਦੀ ਕੰਬਾਈਨ ਖੜ੍ਹੀ ਹੈ, ਦੇਖ ਸਕਦੇ ਹੋ ਤੁਸੀਂ। ਅਤੇ ਫਾਰਮ ਲਾਈਨ ਦੀ ਕੰਬਾਈਨ ਵੀ ਆ। ਹਰੇਕ ਆਪਣੀ ਆਪਣੀ ਇੱਥੇ ਲੈ ਕੇ ਆਉਂਦਾ ਮਸ਼ੀਨ, ਜਿਵੇਂ ਜਿਹੜੇ ਹਿਸਾਬ ਨਾਲ ਚੱਲਦੀਆਂ। ਇਹ ਆਪਣੇ ਮੈਨੂੰ ਲੱਗਦਾ ਵੱਡੀ ਆਪਣੀ ਚੱਲਦੀ ਜ਼ਿਆਦਾ, ਇੱਧਰ ਵਾਲੇ ਪਾਸੇ ਘੱਟ ਆ, ਕਿਉਂਕਿ ਇੱਧਰ ਮੀਂਹ ਵਗੈਰਾ ਵੀ ਜ਼ਿਆਦਾ ਪੈਂਦੇ ਰਹਿੰਦੇ ਆ, ਤਾਂ ਜ਼ਿਆਦਾ ਫਿਰ ਉਹ ਚੈਨ ਵਾਲੀਆਂ ਜਿਵੇਂ ਜਾਂ ਤੇ ਜਾਂ ਬੈਲਟ ਵਾਲੀਆਂ ਚੱਲਦੀਆਂ। ਬਾਕੀ ਸ਼ਾਮ ਦਾ ਵੇਲਾ ਹੋ ਚੁੱਕਿਆ ਮਿੱਤਰੋ, ਅਤੇ ਹੁਣ ਘਰ ਦੀ ਵਾਪਸੀ ਆ। ਜਿਹੜਾ ਵੀ ਸਾਰਾ ਇਹ ਆਪਾਂ ਇੱਕ ਬਲੌਗ ਬਣਾਇਆ ਹੈਗਾ, ਜੇ ਆਪਾਂ ਸਾਰਾ ਕੰਪਲੀਟ ਕਰਦੇ ਤਾਂ ਮੈਨੂੰ ਲੱਗਦਾ ਘੰਟੇ ਤੋਂ ਪਲੱਸ ਹੋ ਜਾਂਦਾ। ਅਤੇ ਬਸ ਹੁਣ ਵਾਪਸੀ ਆ, ਇੱਥੇ ਆ ਕੇ ਬਹਿ ਗਿਆ ਸੀਗਾ ਅਤੇ ਉਹ ਤੋਂ ਬਾਅਦ ਆ ਗਿਆ ਬਾਹਰ। ਇਹ ਹੈ ਜੀ ਬਾਹਰ ਬਾਹਰ ਆ ਗਿਆ, ਮਤਲਬ ਮੌਸੀ ਕੋਲੇ ਆਉਣਾ ਪੈਂਦਾ ਹੈਗਾ। ਜੇ ਆਪਾਂ ਕਹੀਏ Pune ਤੋਂ ਪੱਚੀ ਕਿਲੋਮੀਟਰ ਸਾਈਡ 'ਤੇ ਮੇਲਾ ਲੱਗਦਾ। ਸੋ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।